ਅਸੀਂ ਜਦੋਂ ਪਲ ਖੁਸ਼ੀ ਹੰਢਾਈਏ, ਉਹ ਕਿਉਂ ਮੱਚਦੀ ਰਹਿੰਦੀ? ਮਾਹੀ ਮੇਰਾ ਸੀਰੀ ਉਸਦਾ ਬਾਤ ਮੇਰੇ ਕਿਉਂ ਪੈਂਦੀ ਨੀ? ਮਾਹੀ ਮੇਰਾ ਸੀਰੀ ਉਸਦਾ ਬਾਤ ਮੇਰੇ ਕਿਉਂ ਪੈਂਦੀ? ਮੈਂ ਵੀ ਉਹਨੂੰ ਹਾਏ, ਮੈਂ ਵੀ ਉਹਨੂੰ ਚੜਾਵਣ ਖਾਤਰ ਪਾ ਕੇ ਬੋਲੀ ਨੱਚੀ। ਮੈਂ ਕੱਢੀਆਂ ਫੁੱਲ ਚਿੜੀਆਂ ਕਿਉਂ ਜ਼ੈਲਦਾਰ ਨੀ ਮੱਚੀ? ਮੈਂ ਕੱਢੀਆਂ ਫੁੱਲ ਚਿੜੀਆਂ ਕਿਉਂ ਜ਼ੈਲਦਾਰ ਨੀ ਮੱਚੀ?
ਕਿੰਨਾ ਚਿਰ ਜੂ ਧਿਆਈਆਂ ਰਾਤਾਂ ਚਾਨਣੀਆਂ। ਉਲਝ ਗਿਆ ਦਿਲ ਵੇਂਦੇ ਵੇਂਦੇ ਕੇਸਾਂ ਵਿੱਚ, ਉਲਝ ਗਿਆ ਦਿਲ ਵੇਂਦੇ ਵੇਂਦੇ ਕੇਸਾਂ ਵਿੱਚ, ਉਲਝ ਗਿਆ ਦਿਲ ਵੇਂਦੇ ਵੇਂਦੇ ਕੇਸਾਂ ਵਿੱਚ। ਸਾਰੀ ਨਹਾ ਜਦ ਆਈਆਂ ਰਾਤਾਂ ਚਾਨਣੀਆਂ, ਸਾਰੀ ਨਹਾ ਜਦ ਆਈਆਂ ਰਾਤਾਂ ਚਾਨਣੀਆਂ। ਕਿੰਨਾ ਚਿਰ ਜੋ ਧਿਆਈਆਂ ਰਾਤਾਂ ਚਾਨਣੀਆਂ, ਸਾਡੇ ਆਂਗਣ ਆਈਆਂ ਰਾਤਾਂ ਚਾਨਣੀਆਂ। ਕਿੰਨਾ ਚਿਰ ਜੋ ਧਿਆਈਆਂ ਰਾਤਾਂ ਚਾਨਣੀਆਂ। ਮਰ ਜਾਣੀ, ਮਰ ਜਾਣੀ ਤੁਰ ਗਈ ਜਵਾਨੀ ਚਲੀ ਗਈ, ਮਰ ਜਾਣੀ ਤੁਰ ਗਈ ਜਵਾਨੀ ਚਲੀ ਗਈ, ਮਰ ਜਾਣੀ ਤੁਰ ਗਈ ਜਵਾਨੀ ਚਲੀ ਗਈ, ਮਰ ਜਾਣੀ ਤੁਰ ਗਈ ਜਵਾਨੀ ਚਲੀ ਗਈ। ਕਿਉਂ ਵਸਾਂ ਗਵਾਈਆਂ ਰਾਤਾਂ ਚਾਨਣੀਆਂ, ਸਾਡੇ ਆਂਗਣ ਆਈਆਂ ਰਾਤਾਂ ਚਾਨਣੀਆਂ। ਕਿੰਨਾ ਚਿਰ ਤੂੰ ਧਿਆਈਆਂ ਰਾਤਾਂ ਚਾਨਣੀਆਂ, ਸਾਡੇ ਆਂਗਣੇ ਆਈਆਂ ਰਾਤਾਂ ਚਾਨਣੀਆਂ। ਚੰਨ ਜਿਨ੍ਹਾਂ ਦੇ ਚੜ੍ਹ ਕੇ ਗੋਡੀ ਮਾਰ ਗਏ, ਚੰਨ ਜਿਨ੍ਹਾਂ ਦੇ ਚੜ੍ਹ ਕੇ ਗੋਡੀ ਮਾਰ ਗਏ, ਹੋ ਚੰਨ ਜਿਨ੍ਹਾਂ ਦੇ ਚੜ੍ਹ ਕੇ ਗੋਡੀ ਮਾਰ ਗਏ, ਹੋ ਚੰਨ ਜਿਨ੍ਹਾਂ ਦੇ ਚੜ੍ਹ ਕੇ ਗੋਡੀ ਮਾਰ ਗਏ। ਮਸਾਂ ਹੀ ਅਸਾਂ ਵੇਰਾਈਆਂ ਰਾਤਾਂ ਚਾਨਣੀਆਂ, ਸਾਡੇ ਆਂਗਣ ਆਈਆਂ ਰਾਤਾਂ ਚਾਨਣੀਆਂ, ਸਾਡੇ ਆਂਗਣ ਆਈਆਂ ਰਾਤਾਂ ਚਾਨਣੀਆਂ।
ਨੇ ਇੱਕ ਸੰਸਥਾ ਜਿੱਡਾ ਕੰਮ ਕੀਤਾ ਹੈ। ਇਹ ਕਿਤਾਬ ਨਹੀਂ ਹੈ, 720 ਪੰਨਿਆਂ ਦੇ ਵਿੱਚ ਜੋ ਪ੍ਰਕਾਸ਼ਿਤ ਪੁਸਤਕ ਅੱਜ ਇੱਥੇ ਰਿਲੀਜ਼ ਹੋਣੀ ਹੈ। ਇਹ ਮੈਂ ਇਹਨਾਂ ਨੂੰ ਕਿਹਾ ਸੀਗਾ, ਮੈਂ ਕਿਹਾ ਡਾਕਟਰ ਸਾਹਿਬ ਤੁਸੀਂ ਇਹਦਾ ਨਾਂ ਹੀ ਅਭਿਨੰਦਨ ਗ੍ਰੰਥ ਰੱਖ ਦਿੰਦੇ। ਅਗਰ ਕਿਸੇ ਯੂਨੀਵਰਸਿਟੀ ਦੀ ਡਿਊਟੀ ਲਗਾਈ ਜਾਵੇ ਕਿਸੇ ਸ਼ਾਇਰ ਦੇ ਉੱਤੇ ਕੋਈ ਗ੍ਰੰਥ ਤਿਆਰ ਕਰਨ ਦੇ ਲਈ, ਉਹਦੇ ਲਈ 2 ਸਾਲ ਤੇ ਕਿੰਨਾ ਵੱਡਾ ਬਜਟ, ਇਹ ਸਾਨੂੰ ਪਤਾ ਜਦੋਂ ਅਸੀਂ ਯੂਨੀਵਰਸਿਟੀ ਦੇ ਵਿੱਚ ਇੱਦਾਂ ਦੇ ਕੰਮ ਕਰਾਉਂਦੇ ਹਾਂ। ਪਰੰਤੂ ਇਹਦੇ ਪਿੱਛੇ ਡਾਕਟਰ ਭਗਵੰਤ ਸਿੰਘ ਦਾ ਪਿਆਰ ਤੁਹਾਡੇ ਨਾਲ, ਸਾਰਿਆਂ ਦੇ ਨਾਲ, ਆਪਣੇ ਨਾਲ ਔਰ ਪ੍ਰੋਫੈਸਰ ਸ਼ੇਰ ਸਿੰਘ ਜੀ ਦੇ ਨਾਲ ਜਿਹੜਾ ਉਹਨਾਂ ਦਾ ਪਿਆਰ ਤੇ ਸਤਿਕਾਰ ਹੈ ਉਹ ਝਲਕਦਾ। ਬਹੁਤੀ ਡਿਟੇਲ 'ਚ ਨਹੀਂ ਹੈ, ਕਿਸੇ ਤੋਂ ਇੱਕ ਪਰਚਾ ਲਿਖਾਉਣਾ ਹੋਵੇ ਕਿੰਨਾ ਮੁਸ਼ਕਲ ਹੁੰਦਾ, ਪਰੰਤੂ ਭਗਵੰਤ ਸਿੰਘ ਜੀ ਨੇ ਮਤਲਬ ਪਰਚਿਆਂ ਦੀ, ਜਿਹਨੂੰ ਆਪਾਂ ਪੰਜਾਬੀ ਆਮ ਗੱਲ ਕਰੀਏ ਕਿ ਝੜੀ ਲਵਾਤੀ, ਮਤਲਬ ਏਦਾਂ ਦੀ ਕਿਤਾਬ। ਅਗਲੀ ਗੱਲ, ਆਲੋਚਨਾ ਦੇ ਖੇਤਰ ਦੇ ਵਿੱਚ ਇਹ ਕਿਹਾ ਜਾਂਦਾ ਕਿ ਆਲੋਚਕ ਜਦੋਂ ਵੀ ਕਿਸੇ ਰਚਨਾ ਨੂੰ ਪੜ੍ਹਦੇ ਨੇ ਤਾਂ ਉਹਨਾਂ ਦੇ ਆਪਣੇ ਇੱਕ ਪੈਰਾਮੀਟਰਸ ਨੇ, ਆਪਣੇ ਸਿਧਾਂਤਾਂ ਦੇ ਨਾਲ ਰਚਨਾ ਨੂੰ ਪੜ੍ਹਦੇ ਨੇ। ਔਰ ਚੰਗਾ ਹੋਵੇ ਜੇਕਰ ਕਿਸੇ ਸ਼ਾਇਰ ਨੂੰ, ਉਹਦੀ ਸ਼ਾਇਰੀ ਨੂੰ ਇੱਕ ਆਮ ਪਾਠਕ ਦੇ ਤਰੀਕੇ ਦੇ ਨਾਲ ਪੜ੍ਹਿਆ ਜਾਵੇ। ਸਿਧਾਂਤਾਂ ਨੂੰ ਰੱਦ ਕਰਦੇ ਹੋਏ ਅਸੀਂ ਇਹ ਗੱਲ ਮੰਨਦੇ ਹਾਂ ਕਿ ਹਰ ਮਨੁੱਖ ਦੇ ਵਿੱਚ ਕੋਈ ਨਾ ਕੋਈ ਉਹਦੀ ਚਿੰਤਨ ਹੁੰਦਾ, ਹਰ ਮਨੁੱਖ ਫਿਲਾਸਫਰ ਹੈ, ਪਰੰਤੂ ਉਹਦੇ ਲਈ ਕੋਈ ਪਲੇਟਫਾਰਮ ਨਹੀਂ ਸੀਗਾ।
ਕਵਿਤਾ ਨੂੰ ਪੜ੍ਹਨ ਦੇ ਲਈ ਆਲੋਚਕਾਂ ਤੋਂ ਪਾਰ, ਬਿਯੋਂਡ ਜਾ ਕੇ ਭਗਵੰਤ ਸਿੰਘ ਨੇ ਇੱਕ ਆਮ ਪਾਠਕ ਨੂੰ ਵੀ ਇਸ ਸੰਪਾਦਨਾ ਦੇ ਵਿੱਚ ਸ਼ਾਮਲ ਕੀਤਾ ਤੇ ਇਹਦੇ ਲਈ ਮੈਂ ਕਹਾਂਗਾ ਕਿ ਡਾਕਟਰ ਭਗਵੰਤ ਸਿੰਘ ਜੀ ਵਾਕਈ ਵਧਾਈ ਦੇ ਜਾਂ ਧੰਨਵਾਦ ਦੇ ਹੱਕਦਾਰ ਨੇ।
ਪਾਠਕ ਵਾਂਗੂ ਪੜ੍ਹਦੇ ਆ ਤਾਂ ਹੋਰ ਤਰ੍ਹਾਂ ਲੱਗਦੀ ਹੈ, ਜਦੋਂ ਐਜ਼ ਏ ਆਲੋਚਕ ਵਾਂਗੂ ਪੜ੍ਹਦੇ ਆ ਤਾਂ ਹੋਰ ਤਰ੍ਹਾਂ ਲੱਗਦੀ ਆ। ਕੇਸਗੜ੍ਹ ਦੇ ਕਿੰਗਰੇ ਜਦੋਂ ਮੈਂ ਕਿਤਾਬ ਪੜ੍ਹ ਰਹੀ ਸੀ ਤਾਂ ਮੈਨੂੰ ਉਹਦੇ ਵਿੱਚੋਂ ਝਲਕ ਜਸਵੰਤ ਜ਼ਫਰ ਹੋਰਾਂ ਦੀ ਲੱਗ ਰਹੀ ਸੀ, ਤੇ ਜਦੋਂ ਮੈਂ ਮਿੱਟੀ ਦੇ ਮੋਰ ਪੜ੍ਹ ਰਹੀ ਸਾਂ ਤੇ ਉਹਦੇ ਵਿੱਚ ਜਿਹੜੀ ਮੈਨੂੰ ਝਲਕ ਲੱਗੀ ਉਹ ਧਨੀ ਰਾਮ ਚਾਤਰਿਕ ਦੀ ਲੱਗੀ, ਤੇ ਚੀਨੇ ਕਬੂਤਰ ਵਿੱਚੋਂ ਮੈਨੂੰ ਉਹ ਪ੍ਰੋਫੈਸਰ ਪੂਰਨ ਸਿੰਘ ਲੱਗਿਆ, ਤੇ ਜਿਹੜੀ ਵਿਅੰਗ ਵੱਢਾਂਗਾ ਉਹਦੇ ਵਿੱਚੋਂ ਮੈਨੂੰ ਆਲੋਚਨਾਤਮਕ ਯਥਾਰਥਵਾਦ ਦੀ ਧੁਨ ਸੁਣਾਈ ਦਿੱਤੀ, ਜਿਹਦੇ ਵਿੱਚੋਂ ਮੈਨੂੰ ਐਸ ਐਸ ਮੀਸਾ ਲੱਗਾ, ਤੇ ਕਾਸ਼ਨੀ ਦੇ ਫੁੱਲ ਵਿੱਚੋਂ ਮੈਨੂੰ ਪ੍ਰੋਫੈਸਰ ਮੋਹਨ ਸਿੰਘ ਲੱਗਿਆ। ਤੇ ਇਸ ਦੇ ਬਾਰੇ ਆਪਾਂ ਹੋਰ ਵੀ ਚਰਚਾ ਕਰਾਂਗੇ, ਤੇ ਹੁਣ ਅਸੀਂ ਇਸ ਪੁਸਤਕ ਨੂੰ ਰਿਲੀਜ਼ ਕਰਾਂਗੇ।
ਇਹ ਪੰਜਾਬੀ ਸੱਭਿਆਚਾਰ ਦਾ ਇੱਕ ਅਣਮੁੱਲ ਖਜ਼ਾਨਾ ਬਣ ਗਈ ਹੈ। ਇਸ ਵਿੱਚ 117 ਮੁਲਾਂਕਣੀ ਲੇਖ ਸ਼ਾਮਿਲ ਕੀਤੇ ਗਏ ਹਨ, ਜਿਸ ਵਿੱਚ ਸ਼ੇਰ ਸਿੰਘ ਕੰਵਲ ਦੀਆਂ ਵੱਖ-ਵੱਖ ਕਾਵਿ ਪੁਸਤਕਾਂ ਜਿਹੜੀਆਂ ਹੈਗੀਆਂ ਨੇ ਉਹਨਾਂ ਨੂੰ ਲਿਆ ਗਿਆ। ਤੇ ਮੈਂ ਉਹਨਾਂ ਦੇ ਸੰਗ੍ਰਹਿਾਂ ਬਾਰੇ ਵੀ ਕੁਝ ਦੱਸਣਾ ਚਾਹਾਂਗੀ, ਜਿਸ ਤਰ੍ਹਾਂ ਗੁਲਾਬ, ਫਾਨੂਸ ਅਤੇ ਬਰਫ਼, ਪੱਥਰ ਦੀ ਅੱਖ, ਅਨੰਦਪੁਰ ਬਨਾਮ ਦਿੱਲੀ, ਮੋਹ ਮਹਿਲ, ਸੰਦਲੀ ਰੁੱਤ, ਹੱਸਦੇ ਹੱਸਦੇ ਜਾਂਦੇ ਜਾਂਦੇ, ਮਿੱਟੀ ਦੇ ਮੋਰ, ਕੇਸਗੜ੍ਹ ਦੇ ਕਿੰਗਰੇ, ਚੀਨੇ ਕਬੂਤਰ, ਕੱਚ ਦੀਆਂ ਮੁੰਦਰਾਂ, ਵਿਅੰਗ ਵਡਾਂਗਾ, ਕਿੱਸਾ ਪਰਦੇਸੀ ਰਾਂਝਣ ਆਦਿ ਸੰਗ੍ਰਹਿਾਂ ਨਾਲ ਸੰਬੰਧਿਤ ਲੇਖਾਂ ਦੇ ਆਲੇ ਦੁਆਲੇ ਸਾਰੀ ਪੁਸਤਕ ਦਾ ਤਾਣਾ ਬਾਣਾ ਬੁਣਿਆ ਗਿਆ ਹੈ। ਕੰਵਲ ਦੀ ਸੁਚੱਜੀ ਲੇਖਣੀ ਵਿੱਚੋਂ ਭੂ ਹੇਰਵਾ, ਮਾਨਵ ਕਲਿਆਣ ਦੀ ਭਾਵਨਾ, ਪੰਜਾਬੀ ਸੱਭਿਆਚਾਰ ਦਾ ਮੋਹ, ਪਿੰਡ ਦੀਆਂ ਯਾਦਾਂ, ਪੰਜਾਬ ਦਾ ਸ਼ਾਨਾ ਮੱਤਾ sikh ਇਤਿਹਾਸ, ਪਰਦੇਸੀ ਵਸੇ ਪੰਜਾਬੀਆਂ ਦੀਆਂ ਮਾਨਸਿਕ ਉਲਝਣਾਂ ਅਤੇ ਸਮਕਾਲੀ ਸਮਾਜ ਦਾ ਵਿਅੰਗਮਈ ਤਸਵੀਰ ਉੱਭਰਦੀ ਦਿਖਾਈ ਦਿੰਦੀ ਹੈ। ਉਹਨਾਂ ਦੀ ਇੱਥੇ ਮੈਂ ਕੁਝ ਕਾਵਿ ਸੰਗ੍ਰਹਿਾਂ ਦੀ ਗੱਲ ਕਰਨੀ ਚਾਹਾਂਗੀ, ਜਿਸ ਤਰ੍ਹਾਂ ਮਿੱਟੀ ਦੇ ਮੋਰ ਕਾਵਿ ਸੰਗ੍ਰਹਿ ਦੇ ਵਿੱਚ ਰੁਜ਼ਗਾਰ ਦੀ ਭਾਲ ਵਿੱਚ ਪਰਦੇਸੀ ਵਸੇ ਪੰਜਾਬੀਆਂ ਦੀ ਤਰਾਸਦੀ ਅਤੇ ਮਾਨਸਿਕ ਉਲਝਣਾਂ ਨੂੰ ਬਿਆਨਿਆ ਗਿਆ ਹੈ। ਇਸ ਦੇ ਨਾਲ ਨਾਲ ਸੰਦਲੀ ਰੁੱਤ ਪਰਦੇਸ ਵਸੇ ਕਵੀ ਦੀ ਪਿੰਡ ਪ੍ਰਤੀ ਮੋਹ ਅਤੇ ਹੇਰਵੇ ਦੀ ਹਿਰਦੇ ਵਿੱਚ ਹੂਕ ਹੈ, ਜਿਸ ਨੂੰ ਸ਼ਬਦਾਂ ਦਾ ਜਾਮਾ ਪਹਿਨਾ ਕੇ ਸੰਦਲੀ ਰੁੱਤ ਵਿੱਚ ਪਰੋ ਦਿੰਦਾ ਹੈ। ਉਸ ਦੀਆਂ ਕੁਝ ਲਾਈਨਾਂ ਮੈਂ ਕੋਟ ਕਰਨਾ ਚਾਹਾਂਗੀ।
ਮੇਰੇ ਪਿੰਡ ਮੈਂ ਜਲਾਵਤਨ ਤੈਨੂੰ ਸਲਾਮ ਭੇਜਦਾ ਹਾਂ, ਮੇਰੇ ਪਿੰਡ ਮੈਂ ਜਲਾਵਤਨ ਤੈਨੂੰ ਸਲਾਮ ਭੇਜਦਾ ਹਾਂ, ਕਬੂਲ ਕਰੀਂ। ਅੱਥਰੂਆਂ ਵਿੱਚ ਪੈਗਾਮ ਭੇਜਦਾ ਹਾਂ, ਕਬੂਲ ਕਰੀਂ। ਤੇ ਇਹ ਉਸਦੇ ਹਿਰਦੇ ਦੀ ਹੂਕ ਹੈ ਜਿਹੜੀ ਉਹਨੂੰ ਮੋੜ ਕੇ ਇੰਨੇ ਵਿਕਸਿਤ ਦੇਸ਼ ਦੇ ਵਿੱਚੋਂ ਵਾਪਸ ਪਿੰਡ ਲੈ ਆਉਂਦੀ ਹੈ। ਤੇ ਇਹਦੇ ਨਾਲ ਨਾਲ ਚੀਨੇ ਕਬੂਤਰ ਦੇ ਵਿੱਚ ਜਦੋਂ ਉਹ ਨਿਹਾਲੇ ਤਾਂਗੇ ਵਾਲੇ ਨੂੰ ਯਾਦ ਕਰਦਾ ਹੈ ਤਾਂ ਉਹ ਉਹਦਾ ਹੇਰਵਾ ਦਰਸਾਉਂਦੀ ਹੈ। ਉਹ ਨਾਲ ਦੀ ਨਾਲ ਉਹਦਾ ਹੇਰਵਾ ਤਾਂ ਹੈ ਹੀ, ਪਰ ਸਾਡੀ ਜਿਹੜੀ ਸੱਭਿਆਚਾਰਕ ਸਾਡੇ ਉਹ ਚਿੰਨ੍ਹ, ਤਾਂਗੇ, ਰੇਹੜੀਆਂ, ਬੌਲਦ ਜਿਹੜੇ ਸਾਡੇ ਸੱਭਿਆਚਾਰ ਚੋਂ ਥੋੜ੍ਹੇ ਥੋੜ੍ਹੇ ਹੌਲੀ ਹੌਲੀ ਕਰਕੇ ਮਸ਼ੀਨੀਕਰਨ ਦੇ ਯੁੱਗ ਦੇ ਵਿੱਚ ਅਲੋਪ ਹੋ ਰਹੇ ਨੇ, ਉਹਨਾਂ ਨੂੰ ਉਹ ਸਾਂਭ ਰਿਹਾ ਹੈ ਕਿਤੇ ਅਛੋਕਲੇ ਜਿਹੇ। ਤੇ ਕਵੀ ਨਿਹਾਲੇ ਨੂੰ ਆਵਾਜ਼ਾਂ ਮਾਰਦਾ ਹੋਇਆ ਕਹਿੰਦਾ ਹੈ, ਸ਼ਹਿਰ ਪੱਥਰ ਦੇ, ਲੋਕ ਪੱਥਰ ਦੇ, ਪੱਥਰਾਂ ਵਿੱਚ ਹਾਂ ਪੱਥਰ ਹੋ ਗਏ, ਪਿਘਲ ਜਾਣ ਤੇ ਪੰਘਰ ਜਾਣ ਲਈ, ਪਿਘਲ ਜਾਣ ਤੇ ਪੰਘਰ ਜਾਣ ਲਈ, ਜੀਣ ਥੀਣ ਲਈ ਮਨ ਕਰਦਾ ਹੈ। ਵਰਗੇ ਸ਼ਾਇਰ ਸੰਭਾਲਦੇ ਸੀ, ਚੰਨ ਦਾ ਗੂਠੀ ਮਾਰ ਜਾਣਾ, ਇਹ ਇਸ ਗੱਲ ਦਾ ਸਬੂਤ ਹੈ। ਤੇ ਇਸ ਪੁਸਤਕ ਵਿੱਚ ਸ਼ੇਰ ਸਿੰਘ ਕੰਵਲ ਦੇ ਕੇਵਲ ਰਚਨਾ ਸੰਸਾਰ ਨੂੰ ਹੀ ਸ਼ਾਮਲ ਨਹੀਂ ਕੀਤਾ ਗਿਆ, ਸਗੋਂ ਮੂਲ ਪਾਠ ਤੇ ਉਹਨਾਂ ਦੇ ਜੀਵਨ ਬਾਰੇ ਜਾਣਕਾਰੀ ਸ਼ਾਮਲ ਕਰਨਾ ਵੀ ਇੱਕ ਸ਼ਲਾਘਾਯੋਗ ਕਦਮ ਹੈ। ਇਸ ਦੇ ਨਾਲ ਹੀ ਇਸ ਪੁਸਤਕ ਦੀ ਸੰਪਾਦਨਾ ਕਰਕੇ ਡਾਕਟਰ ਭਗਵੰਤ ਸਿੰਘ ਅਤੇ ਡਾਕਟਰ ਰਮਿੰਦਰ ਕੌਰ ਹੋਰਾਂ ਨੇ ਪੰਜਾਬ, ਪੰਜਾਬੀ ਅਤੇ ਪੰਜਾਬੀਅਤ ਦਾ ਉਹ ਅਨਮੋਲ ਖਜ਼ਾਨਾ ਸਾਂਭ ਲਿਆ ਹੈ ਜੋ ਸਾਨੂੰ ਅਤੇ ਆਉਣ ਵਾਲੀਆਂ ਪੀੜ੍ਹੀਆਂ ਨੂੰ ਇਹ ਯਾਦ ਕਰਾਉਂਦਾ ਰਹੇਗਾ ਕਿ ਪਰਦੇਸੀ ਵਸਦੇ ਪੰਜਾਬੀ ਕਿਵੇਂ ਆਪਣੇ ਸੱਭਿਆਚਾਰਕ ਵਿਰਸੇ ਨੂੰ ਸੰਭਾਲਣ। ਉੱਧਰ ਬੈਠ ਕੇ ਵੀ ਸਾਡੇ ਇੱਧਰਲੇ ਪੰਜਾਬ ਲਈ ਇੰਨਾ ਤਰੱਦਦ ਕੀਤਾ ਤੇ ਨਾਲ ਡਾਕਟਰ ਭਗਵੰਤ ਸਿੰਘ ਹੋਰਾਂ ਤੇ ਡਾਕਟਰ ਰਮਿੰਦਰ ਜੀ ਦੀ ਮੈਂ ਬਹੁਤ ਬਹੁਤ ਧੰਨਵਾਦੀ ਹਾਂ ਕਿ ਇਹਨਾਂ ਨੇ ਇੰਨੇ ਅਨਮੋਲ ਖਜ਼ਾਨੇ ਨੂੰ ਇੱਕ ਪੰਜਾਬੀ ਸਾਹਿਤ ਦਾ ਦਸਤਾਵੇਜ਼ ਬਣਾ ਕੇ ਇੱਕ ਕਿਤਾਬ ਦੇ ਰੂਪ ਵਿੱਚ ਸਾਡੇ ਸਾਹਮਣੇ ਪੇਸ਼ ਕੀਤਾ।
ਝੋਲਾ ਤੇ ਨਾਲ ਪਛਤਾਵਾ। ਸੋ ਇਹ ਮੈਂ ਇਸ ਦੇ ਬਾਰੇ ਚ ਗੱਲਬਾਤ ਕਰਾਂਗੀ। ਸਾਲ 1980 ਚ ਪਰਦੇਸੀ ਹੋਏ ਪ੍ਰੋਫੈਸਰ ਸ਼ੇਰ ਸਿੰਘ ਕੰਵਲ ਬਹੁਤ ਬਹੁਪੱਖੀ ਸ਼ਖਸੀਅਤ ਨੇ। ਸ਼ੇਰ ਸਿੰਘ ਕੰਵਲ ਸਾਹਿਤ ਦੀਆਂ ਵਿਭਿੰਨ ਵਿਧਾਵਾਂ ਨੂੰ ਆਪਣੀ ਲਿਖਤ ਦਾ ਆਧਾਰ ਬਣਾਉਂਦੇ ਆ। ਸੋ ਇਹ ਸਾਨੂੰ ਮੈਂ ਇਹਦੇ ਬਾਰੇ ਕੋਈ ਬਹੁਤੀ ਗੱਲ ਨਹੀਂ ਕਰਾਂਗੀ। ਪ੍ਰਵਾਸ ਮਨੁੱਖੀ ਜ਼ਿੰਦਗੀ ਦਾ ਅਟੁੱਟ ਹਿੱਸਾ, ਕੁਝ ਚੰਗਾ ਕਰਨ ਦੀ ਤੇ ਵੱਖਰਾ ਪਾਉਣ ਦੀ ਚਾਹਤ ਮਾਨਵੀ ਸੋਚ ਦੀ ਸਿਖਰ ਵੀ ਆ ਤੇ ਪਹਿਲੀ ਪਸੰਦ ਵੀ। ਪ੍ਰਵਾਸ ਦੇ ਸੁੱਖ ਸਹੂਲਤਾਂ, ਸ਼ਾਨੋ ਸ਼ੌਕਤ ਉਸ ਸਤਰੰਗੀ ਪੀਂਘ ਵਾਂਗ ਨੇ ਜਿਸ ਪਿੱਛੇ ਭੱਜਦਾ ਮਨੁੱਖ ਥੱਕ ਹਾਰ ਜਾਂਦਾ, ਪਰ ਉਹ ਪਕੜ ਵਿੱਚ ਨਹੀਂ ਆਉਂਦੇ। ਸਤਰੰਗੀ ਪੀਂਘ ਨੂੰ ਫੜਦਾ ਤੇ ਛਲਾਵੇ ਵਿੱਚ ਭੱਜਦਾ ਪੰਜਾਬ ਕਿਸੇ ਹੋਰ ਥਾਂ ਵਸ ਗਿਆ ਲੱਗਦਾ।
ਪਰ ਫਿਰ ਵੀ ਜੜ੍ਹਾਂ ਜੱਦੀ ਪੰਜਾਬ 'ਚ ਹੀ ਲੱਗੀਆਂ ਹੋਈਆਂ। ਪਰਾਈ ਰਹਿਤਲ ਤੇ ਚਲਾ ਗਿਆ ਹਰ ਪੰਜਾਬੀ ਆਪਣੀ ਜਨਮ ਭੂਮੀ ਵੱਲ ਆਉਣ ਲਈ ਤਾਂਘਦਾ। ਪ੍ਰੋਫੈਸਰ ਸ਼ੇਰ ਸਿੰਘ ਕੰਵਲ ਦਾ ਕਾਵਿ ਸੰਗ੍ਰਹਿ ਮਿੱਟੀ ਦੇ ਮੋਰ ਮਨੁੱਖ ਦੇ ਪਰਦੇਸ ਜਾ ਕੇ ਵਸਣ ਦੇ ਝੋਰੇ ਦੀ ਕਵਿਤਾ। ਉਹ ਹੇਰਵਾ ਤੇ ਉਦਰੇਵਾਂ ਅੱਜ ਦੇ ਸੰਚਾਰ ਸਾਧਨਾਂ ਦੀ ਆਮਦ ਨਾਲ ਕੁਝ ਘਟ ਗਿਆ, ਪਰ ਹੁਣ ਝੋਰਾ ਤੇ ਪਛਤਾਵਾ ਬਰਾਬਰ ਖੜੇ ਹੋ ਗਿਆ, ਕਿਉਂਕਿ ਬਿਗਾਨੀ ਧਰਤੀ ਤੇ ਜਾ ਕੇ ਜੜ੍ਹਾਂ ਲਗਾਉਣੀਆਂ ਬੇਹੱਦ ਮੁਸ਼ਕਿਲ ਨੇ। ਛਲਾਵੇ 'ਚ ਫਸਿਆ ਮਨੁੱਖ ਦੇਸ਼ ਤੇ ਪਰਦੇਸ ਦੇ ਜਮ੍ਹਾਂ ਘਟਾਓ ਤੇ ਗੁਣਾ ਦੇ ਭੰਵਰ 'ਚ ਫਸ ਜਾਂਦਾ। ਇਸ ਭੰਵਰ 'ਚੋਂ ਬਾਹਰ ਨਿਕਲਣਾ ਸੁਖਾਲਾ ਨਹੀਂ। ਇਹ ਸਭ ਸੰਤਾਪ ਕੰਵਲ ਨੇ ਆਪਣੀ ਹੱਡੀਂ ਹੰਢਾਏ ਆ। ਜਦੋਂ ਪਰਦੇਸੀ ਵਸਦਿਆਂ ਰੂਹ ਮਾਰੂ ਗੰਦੇ, ਤੱਤੇ ਤੇ ਭਾਰੇ ਕੰਮ ਕਰਨੇ ਪੈਂਦੇ ਆ, ਤਾਂ ਉਦੋਂ ਡਾਲਰ ਤੇ ਪੌਂਡ ਮਲਮ ਦਾ ਕੰਮ ਕਰਦੇ ਆ। ਸੋ ਮਨ ਫਿਰ ਕੈਨੇਡਾ, ਅਮਰੀਕਾ ਤੇ ਵਲਾਇਤ ਦਾ ਹੀ ਹੋ ਕੇ ਰਹਿ ਜਾਂਦਾ। ਪਿੱਛੇ ਦੇਸ਼ ਦੀਆਂ, ਪੰਜਾਬ ਦੀਆਂ ਯਾਦਾਂ ਵੀ ਨਾਲੋਂ ਨਾਲ ਸਵਾਰੀ ਕਰੀ ਜਾਂਦੀਆਂ। ਪਰਦੇਸ ਤੁਰਨ ਲੱਗਿਆ ਹਰ ਪ੍ਰਵਾਸੀ ਦਾ ਇਹੀ ਪਹਿਲਾ ਅਹਿਦ ਹੁੰਦਾ ਕਿ ਪੈਸੇ ਕਮਾ ਕੇ ਵਤਨ ਮੁੜ ਆਵਾਂਗੇ, ਮੁੜ ਆਵਾਂਗੇ, ਲਹੂ ਵੇਚ ਕੇ, ਚਾਂਦੀ ਲੈ ਕੇ, ਬੁੱਢੇ ਵਾਰੇ ਡਿੱਗਦੇ ਢਹਿੰਦੇ ਅੰਜਲ ਹੋਇਆ। ਖੱਟਣ ਕਮਾਉਣ ਦਾ ਵਰਤਾਰਾ ਮਨੁੱਖ ਦੇ ਵਪਾਰੀ ਮਨ ਨੂੰ ਭਟਕਣਾ 'ਚ ਪਾਈ ਰੱਖਦਾ। ਬਾਰੀਂ ਬਰਸੀ ਖੱਟਣ ਨੂੰ ਘੱਲਿਆ, ਇਹ ਲੋਕ ਮਨ ਦਾ ਪ੍ਰਸ਼ਨ ਚਿੰਨ੍ਹ। ਇਸੇ ਪ੍ਰਸ਼ਨ ਚਿੰਨ੍ਹ ਦਾ ਸਹਾਰਾ ਲੈਂਦਿਆਂ ਕੰਵਲ ਇੱਕ ਵਾਰ ਫੇਰ ਪ੍ਰਸ਼ਨੋੱਤਰੀ ਕਾਵਿ ਦੀ ਪੇਸ਼ਕਾਰੀ ਕਰਦਾ ਤਾਂ ਲਿਖਦਾ, ਮੂਰਖਤਾ ਦੇ ਘਰ ਹੱਸੇਗਾ, ਹੱਸਦਾ ਹੱਸਦਾ ਫਿਰ ਪੁੱਛੇਗਾ ਕੀ ਖੱਟਿਆ ਹੈ। ਫਿਰ ਚਾਂਦੀ ਦੀਆਂ ਚਾਰ ਕੁ ਕੌਡਾਂ ਪਿਆਰੇ ਘਰ ਦੀ ਤਲੀ ਧਰਾਂਗੇ, ਵਿਲਕ ਪਵਾਂਗੇ, ਫੁੱਟ ਪਵਾਂਗੇ। ਪ੍ਰਵਾਸੀ ਹੋ ਕੇ ਬਹੁਤੇ ਪੰਜਾਬੀਆਂ ਦਾ ਮੋਹ ਪਿੱਛੇ ਮਾਤ ਭੂਮੀ, ਜੰਮਣ ਭੂਮੀ ਨਾਲ ਹੀ ਰਹਿੰਦਾ, ਪਰ ਇਹ ਦਵੰਦਮਈ ਸਥਿਤੀ ਦੁੱਖ ਦਾ ਕਾਰਨ ਬਣਦੀ ਆ, ਕਿਉਂਕਿ ਡਾਲਰਾਂ ਪੌਂਡਾਂ ਦਾ ਨਿੱਘ ਤੇ ਜੰਮਣ ਭੂਮੀ ਦਾ ਮੋਹ ਦੋਵੇਂ ਵਿਰੋਧੀ ਹਾਲਾਤ ਨੇ। ਤਾਂ ਲਿਖਦਾ, ਹੁਣ ਹਰ ਰਾਤ ਖੁਦਕੁਸ਼ੀ ਕਰਕੇ ਆਪਣਾ ਆਪ ਸਵਾ ਲੈਂਦੇ ਹਾਂ। ਕਦੇ ਕਦੇ ਮਨ ਰੋ ਪੈਂਦਾ ਹੈ, ਇਸ ਨੂੰ ਫੇਰ ਵਰਾ ਲੈਂਦੇ ਹਾਂ। ਹੁਣ ਤਾਂ ਰੋਜ਼ ਉਦਾਸੇ ਸੱਖਣੇ, ਕਿਉਂ ਪਰਦੇਸੀ ਸੜਕਾਂ ਉੱਤੇ ਤੁਰਦੇ ਜਾਈਏ, ਪਤੜੀ ਪਤੜੀ ਕਿਰਦੇ ਜਾਈਏ, ਇੱਕ ਅਵਾਰਾ ਔਧ ਹੰਢਾਈਏ, ਆਪਣਾ ਵੀ ਇੱਕ ਘਰ ਹੁੰਦਾ ਸੀ।
ਸੋ ਪ੍ਰਵਾਸੀ ਹੋਣਾ ਇੱਕ ਸਾਡੇ ਲਈ ਅੱਜ ਚਾਹੇ ਪਹਿਲੀ ਪਸੰਦ ਹੈ। ਅੱਜ ਦੇ ਜਿਹੜੇ ਨੌਜਵਾਨ ਨੇ, ਮੁਟਿਆਰਾਂ ਨੇ, ਸੋ ਉਹਨਾਂ ਦੀ ਪਹਿਲੀ ਪਸੰਦ ਹੈਗੀ ਆ ਪਰਦੇਸੀ ਹੋ ਜਾਣਾ। ਉਹਨਾਂ ਨੂੰ ਲੱਗਦਾ ਕਿ ਪੰਜਾਬ ਦੇ ਵਿੱਚ ਕੁਛ ਰਹਿ ਨਹੀਂ ਗਿਆ। ਸੋ ਉੱਥੇ ਜਾ ਕੇ ਜਿਹੜੀ ਜਿਹੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ, ਤਾਂ ਉਸ ਦੇ ਵਿੱਚੋਂ ਜਿਹੜੀ ਮਨੁੱਖ ਦੀ ਆਪਣੀ ਇੱਕ ਵਿਲੱਖਣ ਸ਼ਖਸੀਅਤ ਸੀ ਜਿਹੜੀ ਪਿੱਛੇ, ਉਹ ਬਿਲਕੁਲ ਮਨਫੀ ਹੋ ਜਾਂਦੀ ਆ, ਕਿਉਂਕਿ ਉੱਥੇ ਜਾ ਕੇ ਭਾਸ਼ਾ, ਸੱਭਿਆਚਾਰ, ਬੋਲਚਾਲ, ਸਲੀਕਾ, ਆਚਾਰ ਵਿਹਾਰ, ਅਨੁਸ਼ਾਸਨ, ਇਹਨਾਂ ਸਾਰਿਆਂ ਦੇ ਨਾਲ ਜਾ ਕੇ ਇੱਕ ਲੜਾਈ ਲੜਨੀ ਪੈਂਦੀ ਆ। ਸੋ ਇਸ ਨੂੰ ਥੋੜਾ ਸੰਖੇਪ ਕਰਾਂਗੀ। ਹੁਣ ਤਾਂ ਯਾਰਾ ਰੋਜ਼ ਸੋਚੀਏ, ਸੋਚ ਸੋਚ ਕੇ ਪਲ ਪਲ ਧੁਖੀਏ, ਆਪਣੇ ਮਿੱਠੇ ਰੁੱਖ ਨੂੰ ਛੱਡ ਕੇ ਉੱਡ ਪੁੱਡ ਆਉਣਾ ਕਿੰਨੀ ਵੱਡੀ ਗਲਤੀ ਸੀ। ਲੱਟ ਲੱਟ ਬਲਦੇ ਸੁਪਨੇ ਵਰਗਾ ਸੀ ਰੰਗਾਂ ਦਾ। ਮੈਨੂੰ ਲੱਗਦਾ ਕਿ ਮਿੱਟੀ ਦੇ ਮੋਰ ਦੀਆਂ ਬਹੁਤ ਸਾਰੀਆਂ ਕਵਿਤਾਵਾਂ ਨੇ ਜਿਹੜੀਆਂ ਉਹ ਮਨੁੱਖ ਦੇ ਪਰਦੇਸ ਜਾ ਕੇ ਵਸਣ ਦੇ ਝੋਰੇ ਤੇ ਪਛਤਾਵੇ ਨੂੰ ਹੀ ਪੇਸ਼ ਕਰਦੇ ਆ।
ਕਵਿਤਾ ਦੇ ਖੇਤਰ ਦੇ ਵਿੱਚੋਂ, ਕਹਾਣੀ ਦੇ ਖੇਤਰ ਦੇ ਵਿੱਚੋਂ, ਪੱਤਰਕਾਰੀ ਦੇ ਖੇਤਰ ਦੇ ਵਿੱਚੋਂ, ਵਾਰਤਾ ਦੇ ਖੇਤਰ ਦੇ ਵਿੱਚੋਂ, ਸਾਰੇ ਖੇਤਰ ਦੇ ਵਿੱਚੋਂ ਜਿਹੜੇ ਉਹ ਸਾਹਿਤਕਾਰ ਇੱਥੇ ਆਏ ਨੇ। ਜਦੋਂ ਵੀ ਕਿਤੇ ਅਸੀਂ ਸਾਹਿਤ ਸਮਾਗਮ ਕਰਦੇ ਹਾਂ, ਉਦੋਂ ਅਕਸਰ ਜਿਹੜੀ ਘਾਟ ਆਉਂਦੀ ਹੈ ਤਾਂ ਉਹ ਸਰੋਤਿਆਂ ਦੀ ਆਉਂਦੀ ਹੈ। ਲੇਕਿਨ ਅੱਜ ਮੈਨੂੰ ਇਹ ਮਹਿਸੂਸ ਹੋ ਰਿਹਾ ਹੈ ਕਿ ਇਹ ਅੱਜ ਇੱਕ ਜਿਹੜਾ ਸਾਹਿਤ ਦਾ ਇੱਕ ਮਹਾਕੁੰਭ ਹੈ। ਮੇਰੇ ਵਰਗੇ ਇੱਕ ਅਨਾੜੀ ਤੇ ਅਨਪੜ੍ਹ ਕਿਸਮ ਦੇ ਬੰਦੇ ਨੂੰ ਵੀ ਅੱਜ ਇਸ ਕੁੰਭ ਦੇ ਵਿੱਚ ਜਿਹੜਾ ਉਹ ਡੁੱਬੀ ਲਾਉਣ ਦਾ ਇੱਕ ਸੁਭਾਗ ਪ੍ਰਾਪਤ ਹੋਇਆ। ਪ੍ਰੋਫੈਸਰ ਕੰਵਲ ਦੀਆਂ ਲਿਖਤਾਂ ਨੂੰ ਮੈਂ ਪਿਛਲੇ ਕਈ ਸਾਲਾਂ ਤੋਂ ਪੜ੍ਹਦਾ ਆ ਰਿਹਾ, ਉਹਨਾਂ ਨੂੰ ਕਈ ਵਾਰ ਮਿਲਿਆ ਵੀ ਹਾਂ। ਸਾਡੇ ਦਰਮਿਆਨ ਡਾਕਟਰ ਭਗਵੰਤ ਸਿੰਘ ਇੱਕ ਕੜੀ ਦਾ ਕੰਮ ਕਰਦੇ ਰਹੇ ਨੇ। ਮੈਂ bhasha vibhag ਦੇ ਵਿੱਚ ਵੀ ਥੋੜ੍ਹੀ ਦੇਰ ਬਤੌਰ ਡਾਇਰੈਕਟਰ ਸੇਵਾ ਕੀਤੀ ਹੈ। ਅੱਜ ਮੈਂ ਇਹ ਮਹਿਸੂਸ ਕਰ ਰਿਹਾ ਕਿ ਡਾਕਟਰ ਭਗਵੰਤ ਸਿੰਘ ਹੋਰੀ ਲੇਖਕਾਂ ਦੇ ਜਿਵੇਂ ਸਰਕਾਰੀ ਆੜ੍ਹਤੀ ਹੁੰਦੇ ਨੇ, ਇਹ ਆੜ੍ਹਤ ਦਾ ਕੰਮ ਕਰਦੇ ਔਰ ਜਿਵੇਂ ਸਰਕਾਰ ਦਾ ਤੇ ਪ੍ਰਾਈਵੇਟ ਸੈਕਟਰ ਦਾ ਇੱਕ ਮੁਕਾਬਲਾ ਚੱਲ ਰਿਹਾ ਹੁੰਦਾ ਹੈ, ਅਸੀਂ ਖੁਸ਼ਕਿਸਮਤ ਹਾਂ ਕਿ ਵਾਲੀਆ ਸਾਹਿਬ ਵੀ ਜਿਹੜੇ ਪ੍ਰਾਈਵੇਟ ਸੈਕਟਰ ਦੇ ਵਿੱਚੋਂ ਵੀ ਸਾਡੇ ਨਾਲ ਆੜ੍ਹਤੀ ਆਏ ਹੋਏ। ਜਿਹੜੇ ਲੇਖਕ ਨੇ, ਮੈਂ ਅੱਜ ਤੱਕ ਕੋਈ ਇਹ ਨਹੀਂ ਕਹਿੰਦਾ ਸੁਣਿਆ ਕਿ ਮੈਂ ਆਪਣੇ ਮੁੰਡੇ ਨੂੰ ਪੋਇਟ ਬਣਾਉਂਗਾ, ਮੈਂ ਆਪਣੇ ਮੁੰਡੇ ਨੂੰ ਕਹਾਣੀਕਾਰ ਬਣਾਉਂਗਾ, ਮੈਂ ਆਪਣੇ ਮੁੰਡੇ ਨੂੰ ਜਾਂ ਬੱਚੇ ਨੂੰ ਨਾਵਲਕਾਰ ਬਣਾਉਂਗਾ ਜਾਂ ਉਹਨੂੰ ਗੀਤਕਾਰ ਬਣਾਉਂਗਾ। ਇਹ ਜਿਵੇਂ ਚਸ਼ਮੇ ਨੇ ਪਹਾੜਾਂ ਦੇ ਵਿੱਚ ਆਪਣੇ ਆਪ ਫੁੱਟਦੇ ਨੇ, ਕਈ ਡਾਕਟਰ ਬਣ ਕੇ ਸਾਹਿਤਕਾਰ ਬਣ ਗਏ, ਕਈ ਇੰਜੀਨੀਅਰ ਬਣ ਕੇ ਸਾਹਿਤਕਾਰ ਬਣ ਗਏ, ਕਈ ਪੜ੍ਹਾਈ ਅੱਧ ਵਿਚਾਲੇ ਛੱਡ ਕੇ ਫਿਰ ਸਾਹਿਤਕਾਰ ਬਣ ਗਏ। ਇਹ ਇੱਕ ਬੜੀ ਵੱਡੀ ਵਿਲੱਖਣ ਚੀਜ਼ ਹੈ, ਲੇਕਿਨ ਇਹਨਾਂ ਨੂੰ ਤਰਾਸ਼ਣ ਦਾ, ਇਹਨਾਂ ਦੇ ਵਿਕਾਸ ਕਰਨ ਦਾ, ਉਹਨਾਂ ਦੀ ਕਦਰ ਪਾਉਣ ਦਾ, ਉਹਨਾਂ ਦੀ ਵੈਲਿਊਏਸ਼ਨ ਕਰਨ ਦਾ ਜਿਹੜਾ ਕੰਮ ਹੈ ਉਹ bhasha vibhag ਕਰਦਾ ਹੈ ਜਾਂ ਪੱਤਰਕਾਰੀ ਦਾ ਖੇਤਰ ਕਰਦਾ। ਮੈਂ ਜਦੋਂ ਆਪ ਹੀ ਲਿਖਣ ਲੱਗਿਆ, ਮੈਂ ਕੁਝ ਆਪਣੀਆਂ ਕਵਿਤਾਵਾਂ ਪਹਿਲਾਂ ਲਿਖੀਆਂ, ਬੋਲੇ ਦੀ ਕਿਤਾਬ ਲਿਖੀ। ਫਰੀਦਕੋਟ ਮੈਂ ADC ਲੱਗਿਆ ਹੋਇਆ ਸੀ, ਪ੍ਰੋਫੈਸਰ ਆਪਣੇ ਜੈਤੋ ਵਾਲੇ, ਉਹਨਾਂ ਦਾ ਨਾਮ ਮੇਰੇ ਸਰਦਾਰ ਗੁਰਦਿਆਲ ਸਿੰਘ ਕੋਲੇ ਮੈਂ ਚਲਾ ਗਿਆ। ਉਹਨਾਂ ਕੋਲੇ ਗਿਆ ਤਾਂ ਮੈਂ ਉਹ ਆਪਣੇ ਸਾਰਿਆਂ ਜੋ ਨਿਕਸੂ ਸੀ ਇਕੱਠਾ ਕਰਕੇ ਲੈ ਗਿਆ। ਉਹ ਮੈਨੂੰ ਕਹਿੰਦੇ, ਜੀ ਤੁਸੀਂ ਇਹ ਦੱਸੋ ਪਹਿਲਾਂ, ਤੁਸੀਂ ਐਜ਼ ADC ਆਏ ਹੋ ਕਿ ਐਜ਼ ਸਾਹਿਤਕਾਰ ਆਏ ਹੋ? ਮੈਂ ਕਿਹਾ ਜੀ ਮੈਂ ਤਾਂ ਐਜ਼ ਸਾਹਿਤਕਾਰ ਹਾਂ। ਕਹਿੰਦੇ ਫਿਰ ਜੇ ਤੁਸੀਂ ਮੇਰੀ ਗੱਲ ਮੰਨ ਲਓ, ਤੁਸੀਂ ਕਵਿਤਾ ਦਾ ਖਹਿੜਾ ਛੱਡੋ, ਤੁਸੀਂ ਵਾਰਤਕ ਦੇ ਵਿੱਚ ਆਪਣੀ ਕਲਮ ਚਲਾਓ, ਥੋੜੀ ਵਾਰਤਕ ਜਿਹੜੀ ਆ ਉਹ ਮਕਬੂਲ ਹੋ। ਮੈਂ ਕੁਛ ਜਿਹੜੇ ਸੀਗੇ ਲੇਖ ਲਿਖੇ ਹੋਏ ਸੀ, ਪੰਜਾਬੀ ਦਾ ਅਖਬਾਰ ਦੇਸ਼ ਸੇਵਕ ਦੇ ਵਿੱਚ ਉੱਥੋਂ ਸ਼ੁਰੂ ਕੀਤਾ, ਹੌਲੀ ਹੌਲੀ ਚੜ੍ਹਦੀ ਕਲਾ ਇੱਥੋਂ ਜਿਹੜਾ ਸ਼ੁਰੂ ਹੁੰਦਾ। ਮੈਂ ਦੇਖਿਆ ਕਿ ਚੜ੍ਹਦੀ ਕਲਾ ਤੋਂ, ਦੇਸ਼ ਸੇਵਕ ਤੋਂ, ਨਵੇਂ ਜ਼ਮਾਨੇ ਤੋਂ, ਪੰਜਾਬੀ ਟ੍ਰਿਬਿਊਨ ਤੋਂ ਹੌਲੀ ਹੌਲੀ ਜਿਹੜੇ ਨੇ ਉਹ ਤਰਾਸ਼ੇ ਗਏ, ਤਰਾਸ਼ੇ ਗਏ, ਉਹਨਾਂ ਨੂੰ ਮਹਿਸੂਸ ਹੋਇਆ ਕਿ ਉਹ ਬਹੁਤ ਵੱਡੇ ਸਾਹਿਤਕਾਰ ਬਣ। ਫਿਰ ਉਦੋਂ ਬਾਅਦ ਵਕਤ ਆਉਂਦਾ ਹੈ bhasha vibhag ਦਾ, ਜਿਹੜੇ ਉਹਨੂੰ ਰਾਜ ਕਵੀ, ਸਾਹਿਤਕ ਅਵਾਰਡ ਤੇ ਜਿਹੜੇ ਡਿਫਰੈਂਟ ਕਿਸਮ ਦੇ ਜਿਹੜੇ ਉਹ ਅਵਾਰਡ ਦੇ ਦੇਣ ਦਾ ਜਿਹੜਾ ਉਹ ਕੰਮ ਕਰਦੇ ਨੇ। ਤੇ ਪ੍ਰੋਫੈਸਰ ਕੰਵਲ ਜਿਹੜੇ ਸੀਗੇ, ਉਹਨਾਂ ਜਿਹੜੇ ਨੇ ਉਹਨਾਂ ਨੇ ਬਹੁਤ ਵਧੀਆ ਲਿਖਿਆ, ਔਰ ਜਿਵੇਂ ਉਹਨਾਂ ਨੇ ਕਿਹਾ ਕਿ ਇੱਕ ਮਾਲਵੇ ਦਾ ਕੋਈ ਪੁਰਾਣਾ ਕੋਈ ਯੋਧਾ ਖੰਡਾ ਚੱਕ ਕੇ ਤੁਰ ਪੈਂਦਾ ਨਾ, ਕਿ ਜਿੱਧਰ ਨੂੰ ਉਹ ਤੁਰ ਪਿਆ, ਚਾਹੇ ਉਹਨੇ ਪਿੰਡਾਂ ਦੀ ਗੱਲ ਕੀਤੀ, ਚਾਹੇ ਰਿਵਾਜਾਂ ਦੀ ਗੱਲ ਕੀਤੀ, ਚਾਹੇ ਉਹ ਦਿੱਲੀ ਦੀ ਗੱਲ ਕੀਤੀ, ਚਾਹੇ ਸਰਕਾਰਾਂ ਦੇ ਖਿਲਾਫ ਬੋਲਣ ਦੀ ਗੱਲ ਕੀਤੀ, ਚਾਹੇ ਉਹਨਾਂ ਦੇ ਸਾਹਮਣੇ ਅਕਾਲੀ ਆ ਗਿਆ, ਕਾਂਗਰਸੀ ਆ ਗਿਆ, ਪੇਂਡੂ ਆ ਗਿਆ, ਸਰਕਾਰੀ ਕੋਈ ਮਹਿਕਮਾ ਆ ਗਿਆ, ਪਰ ਜਿੱਥੇ ਉਹਨਾਂ ਦੇ ਮਨ 'ਚ ਕੋਈ ਬਲਬਲੇ ਖਿਆਲ ਤੇ ਜੋ ਉੱਠੇ, ਉਹਨਾਂ ਨੇ ਬਿਲਕੁਲ ਬਿਨਾਂ ਕਿਸੇ ਪੱਖਪਾਤ ਤੋਂ, ਬਿਨਾਂ ਕਿਸੇ ਭੈ ਤੋਂ ਉਹਨਾਂ ਨੇ ਲਿਖੇ। ਉਹ ਆਪ ਵੀ ਇੱਕ ਬੜੀ ਵਿਵਸਾਇਕ ਸ਼ਖਸੀਅਤ ਨੇ। ਮੈਂ ਉਹਨਾਂ ਦੇ ਜੀਵਨ ਬਾਰੇ, ਉਹਨਾਂ ਦੀਆਂ ਲਿਖਤਾਂ ਬਾਰੇ ਬਹੁਤ ਸਾਰੇ ਜਿਹੜੇ ਇਸ ਕਿਤਾਬ ਦੇ ਵਿੱਚ ਵੀ ਤੇ ਉਹਨਾਂ ਦੇ ਰਸਾਲਿਆਂ ਦੇ ਵਿੱਚ ਵੀ ਲੇਖਕਾਂ ਨੇ ਜਿਹੜੇ ਲੇਖ ਲਿਖੇ, ਉਹਨਾਂ ਚੋਂ ਸਭ ਤੋਂ ਵਧੀਆ ਲੇਖ ਜਿਹੜਾ ਮੈਨੂੰ ਲੱਗਿਆ, ਉਹਨਾਂ ਦੀ ਧਰਮ ਪਤਨੀ ਵੱਲੋਂ ਲਿਖਿਆ ਮੈਨੂੰ ਲੱਗਿਆ। ਤੇ ਮੈਂ ਪੜ੍ਹ ਕੇ ਫਿਰ ਦੇਖਿਆ ਕਿ ਇਹ ਜਿਹੜੀ ਬੀਬੀ ਕੌਣ ਹੈ, ਫਿਰ ਮੈਂ ਲਿੰਕ ਕੀਤਾ ਕਿ ਉਹਨਾਂ ਦੀ ਪਤਨੀ ਹੈ, ਜਿਹਦੇ ਵਿੱਚ ਉਹਨਾਂ ਨੇ ਉਹਦੀ ਨਾ ਕੋਈ ਫੋਕੀ ਤਾਰੀਫ ਕੀਤੀ ਹੈ, ਨਾ ਕੋਈ ਉਹਦੀ ਕ੍ਰਿਟਿਸਿਜ਼ਮ ਕੀਤੀ ਹੈ, ਬਿਲਕੁਲ ਹੂਬਹੂ ਤੋਲ ਕੇ, ਜਿਵੇਂ ਜਿਹਨੂੰ ਅਸੀਂ ਕਹਿੰਦੇ ਕਿ ਸੋਨੇ ਵਾਂਗੂ ਤੋਲ ਕੇ ਉਹਨਾਂ ਦਾ ਉਸਨੇ ਜਿਹੜਾ ਉਹਨਾਂ ਜ਼ਿਕਰ ਕੀਤਾ ਹੈ।
ਤੇ ਉਹਨਾਂ ਨੇ ਜਿਹੜਾ ਸਾਹਿਤ ਦੇ ਵਿੱਚ ਯੋਗਦਾਨ ਪਾਇਆ ਇਸ ਆਪਣਾ ਮਾਲਵਾ ਰਿਸਰਚ ਕੇਂਦਰ ਦੇ ਵਿੱਚ ਜਾਗੋ ਮੈਗਜ਼ੀਨ ਨੂੰ ਲਗਾਤਾਰ ਕਿੰਨੇ ਸਾਲਾਂ ਤੋਂ ਆਪਣੇ ਬਲਬੂਤੇ ਦੇ ਨਾਲ ਇਸ ਨੂੰ ਚਲਾ ਰਹੇ ਨੇ ਤੇ ਮਾਇਆ ਦਾ ਵੀ ਪ੍ਰਬੰਧ ਕਰਦੇ ਨੇ ਤੇ ਲਿਖਣ ਵਾਲਾ ਤਾਂ ਜਾਂ ਲੇਖਕਾਂ ਤੋਂ ਜਿਹੜਾ ਕਿਰਤਾਂ ਇਕੱਠੀਆਂ ਕਰਨ ਦਾ ਕੰਮ ਸਰਦਾਰ ਭਗਵੰਤ ਸਿੰਘ ਕਰਦੇ ਨੇ, ਉਹਨੂੰ ਐਡਿਟ ਕਰਦੇ ਨੇ। ਇਹ ਬਹੁਤ ਵੱਡੀ ਗੱਲ ਹੈ। ਤੇ ਮੈਨੂੰ ਲੱਗਦਾ ਹੈ ਕਿ ਪ੍ਰੋਫੈਸਰ ਸ਼ੇਰ ਸਿੰਘ ਉਹਨਾਂ ਨੇ ਜਿਹੜਾ ਪਿੰਡ ਦਾ ਜੀਵਨ ਹੰਢਾਇਆ, ਸ਼ਹਿਰੀ ਦੇਖੀ, ਪੜ੍ਹਾਇਆ ਔਰ ਪੱਛਮ ਦੇ ਵਿੱਚ ਜਾ ਕੇ ਉਹ ਰਹੇ, ਉਹਨਾਂ ਦੇ ਮਨ ਦੋਨਾਂ ਦਾ ਸੁਮੇਲ ਆਇਆ। ਉਹ ਸੁਮੇਲ ਤੋਂ ਬਾਅਦ ਫਿਰ ਜੋ ਅਹਿਸਾਸ ਉੱਠੇ, ਉਹਨਾਂ ਨੇ ਉਹ ਗੱਲਾਂ ਜਿਹੜੀਆਂ ਨੇ ਉਹ ਲਿਖੀਆਂ। ਤੇ ਜਦੋਂ ਵੀ ਕੋਈ ਰਾਈਟਰ ਜਿਹੜਾ ਉਹ ਲਿਖਣ ਲੱਗਦਾ ਤਾਂ ਉਹ ਉਹਦੇ ਅੰਦਰ ਆਪਣਾ ਹੀ ਇੱਕ ਜਿਹੜਾ ਬਿੰਬ ਹੁੰਦਾ ਤੇ ਉਹ ਸੁਸਾਇਟੀ ਦੇ ਨਾਲ ਉਸ ਨੂੰ ਮੁਕਾਬਲਾ ਕਰਕੇ ਜਿਹੜਾ ਉਹ ਲਿਖਦਾ ਹੈ। ਮੈਂ ਬਹੁਤਾ ਸਮਾਂ ਨਾ ਲੈਂਦਾ ਹੋਇਆ ਬਹੁਤ ਬਹੁਤ ਮੁਬਾਰਕਬਾਦ ਦਿੰਦਾ। ਅੱਜ ਅਸੀਂ ਉਹਨਾਂ ਦੇ ਦਰਸ਼ਨ ਨਹੀਂ ਕਰ ਸਕੇ। ਉਹ ਇੱਕ ਫਕੀਰ ਕਿਸਮ ਦੇ, ਇੱਕ ਫਿਲਾਸਫਰ ਕਿਸਮ ਦੀ ਸ਼ਖਸੀਅਤ ਨੇ। ਇਹ ਇੱਕ ਬੜੀ ਵੱਡੀ ਗੱਲ ਹੈ ਕਿ ਇੱਕ ਲੇਖਕ ਦੀ ਲਿਖਤਾਂ ਬਾਰੇ ਉਹਨਾਂ ਦੀ ਗੈਰ ਹਾਜ਼ਰੀ ਦੇ ਵਿੱਚ ਉਹਨਾਂ ਦੇ ਉਪਾਸ਼ਕ, ਉਹਨਾਂ ਦੇ ਪ੍ਰਸ਼ੰਸਕ, ਉਹਨਾਂ ਦੇ ਨਾਮਲੇਵਾ ਜਿਹੜੇ ਨੇ ਉਹ ਬੜੀ ਗਿਣਤੀ ਵਿੱਚ ਆਏ ਨੇ ਔਰ ਸਮਾਜ ਦੇ ਹਰ ਇੱਕ ਖੇਤਰ ਵਿੱਚ ਆਏ ਨੇ, ਬੜੇ ਬੜੇ ਵਿਦਵਾਨ ਆਏ ਨੇ ਤੇ ਇਹ ਉਹਨਾਂ ਦੀ ਇੱਕ ਆਪਣੀ ਇਹ ਆਪਣੇ ਵਿੱਚ ਇੱਕ ਪ੍ਰਾਪਤੀ ਹੈ। ਤੇ ਮੈਂ ਜੇ ਨਾਂ ਲੈਣ ਲੱਗਾਂਗਾ, ਉਹ ਨਾਂ ਲੈਣ ਜੇ ਉਹਨਾਂ ਚੋਂ ਇੱਕ ਦਾ ਨਾਮ ਹੀ ਰਹਿ ਗਿਆ ਤਾਂ ਮੈਨੂੰ ਉਲਾਂਭਾ ਆਏਗਾ।
ਗੁਰਪ੍ਰੀਤ, ਉੱਥੇ ਆਓ।
ਆ ਵੀ ਫੜਾਓ ਜੀ।